ਲੰਗਿਆਣਾ ਪਿੰਡ ਤੋਂ ਇੱਕ ਫਾਇਰਿੰਗ ਇਨਸੀਡੈਂਟ ਦੀ ਰਿਪੋਰਟ ਹੋਈ ਹੈ ਜਿਦੇ ਵਿੱਚ ਇੱਕ ਸੁਖਪ੍ਰੀਤ ਪੁੱਤਰ ਦਸ਼ਤਰ ਸਿੰਘ ਵਾਸੀ ਲੰਗਿਆਣਾ ਪੁਰਾਣਾ ਉਹਦੇ ਗੋਲੀ ਲੱਗਣ ਕਰ ਨੂੰ ਹਸਪਤਾਲ ਲੈ ਕੇ ਗਏ ਸੀ ਜਿੱਦੀ ਡੈਥ ਹੋ ਚੁੱਕੀ ਹੈ ਇੱਕ ਬੰਦਾ ਹੋਰ ਸੀਗਾ ਸਾਨੀ ਜਿਦੇ ਵੀ ਕੁਛਰਰੇ ਲੱਗੇ ਸੀਗੇ ਉਹ ਹਸਪੀਟਲ ਚੋਂ ਚਲਾ ਗਿਆ ਹੈਗਾ ਉਹ ਇਲਾਜ ਕਰਾ ਕੇ ਮੋਢਾ ਦੇ ਇਲਾਜ ਕਰਾ ਕੇ ਚਲਾ ਗਿਆ ਹੈਗਾ ਇੱਥੇ ਨਹੀਂ ਆਦਿ ਮੈਂ ਕਿਹਾ ਮੈਟਰ ਹੋਇਆ ਕੀ ਹੈ ਸਰ ਮੈਂ ਦੱਸਦਾ ਤੁਹਾਨੂੰ ਜੋ ਹੁਣ ਤੱਕ ਦੀ ਤਫਤੀਸ਼ ਚ ਆਇਆ ਹੈ ਬਾਕੀ ਤਾਂ ਗੱਲਾਂ ਬਾਅਦ ਵਿੱਚ ਸਾਹਮਣੇ ਆਣਗੀਆਂ ਇਹ ਇੱਕ ਹਰਮਨ ਹੈਗਾ ਮਹਿਰਿਆਂ ਦਾ ਮੁੰਡਾ ਤੇ ਇੱਕ ਹੈਗਾ ਕੁਲਤਾਰ ਸਿੰਘ ਏਰੀਆਜ਼ ਬਿੱਲਾ ਪੁੱਤਰ ਚੰਕੌਰ ਸਿੰਘ ਜੋ ਵਿੜੇ ਦਾ ਹੈਗਾ ਇਹ ਐਸੀ ਹੈਗੇ ਇਹਨਾਂ ਦੀ ਆਪਸ ਚ ਕਿਸੇ ਗੱਲ ਤੇ ਬੋਲਬੁਲਾਰਾ ਹੋਇਆ ਸੀਗਾ ਤੇ ਜਿਹੜਾ ਕੁਲਤਾਰ ਸੀਗਾ ਉਹ ਬਰਸੀ ਤੇ ਵਸਤੇ ਜਾ ਰਿਹਾ ਸੀ ਆਪਣੇ ਪਰਿਵਾਰ ਨਾਲ ਤੇ ਹਰਮਨ ਵੱਲੋਂ ਇੱਕ ਬਲਦੇਵ ਦੇਵਾ ਹੈਗਾ ਉਹਨੇ ਉਹਦੀ ਬਾਹ ਫੜ ਕੇ ਉਹਨੂੰ ਰੋਕ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਪੁੱਛਿਆ ਵੀ ਤੂੰ ਕਿਉਂ ਅੱਖਾ ਕੱਢਦਾ ਹੈਗਾ ਜਿਸ ਗੱਲ ਤੇ ਇਹਨਾਂ ਦਾ ਤਸਲ ਹੋ ਗਈ ਤੇ ਉਹਨੇ ਜਿਹੜਾ ਹੈਗਾ ਕੁਲਤਾਰ ਹੈ ਉਹਨੇ ਆਪਦੇ ਸਾਥੀ ਕਾਲੀ ਸਕੋਰਪੀਓ ਤੇ ਕੋਈ ਮੋਗੇ ਤੋਂ ਆਏ ਨੇ ਜੋ ਹੁਣ ਤੱਕ ਪਤਾ ਲੱਗਿਆ ਉਹ ਮਾਰੂਦਿਆ ਰਣਾਲ ਲੈ ਸੀਗੇ ਉਹਨਾਂ ਨੇ ਆ ਕੇ ਗੋਲੀ ਚਲਾਈ ਇਹਨਾਂ ਨੇ ਜਿਹੜਾ ਇਹ ਹਰਮਨ ਪਾਰਟੀ ਹੈਗੀ ਹੈ ਇਹਨਾਂ ਨੇ ਪੱਥਰਬਾਜ਼ੀ ਕੀਤੀ ਜਿਸ ਦੇ ਵਿੱਚ ਮਤਲਬ ਇਹਦੇ ਜਿਹੜਾ ਦੋ ਬੰਦੇ ਦੇ ਇੰਜਰੀਜ਼ ਲੱਗਿਆ ਨੇ ਇੱਕ ਤਾਂ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ ਅਸੀ ਲੱਗਿਆ ਨਾ ਪ੍ਰਾਣਾ ਜਿਹਦੀ ਡੈਥ ਹੋ ਗਈ ਹੈ ਤੇ ਇੱਕ ਸਾਲੀ ਦੇ ਬੁੜੀ ਰਚੇ ਆ। ਬਾਕੀ ਜਿਹੜਾ ਹੈਗਾ ਉਹ ਐਸ ਐਚਓ ਸਾਹਿਬ ਗਏ ਹੋਏ ਨੇ ਪਿੰਡ 'ਚ ਉਹ ਵੈਰੀਫਾਈ ਕਰ ਰਹੇ ਨੇ ਕੀ ਗੱਲ ਹੈਗੀ ਆ। ਕੁਝ ਇਸ 'ਚ ਅਸੀਂ ਬੰਦੇ ਐਪਰੀਹੈਂਡ ਵੀ ਕੀਤੇ ਨੇ ਉਹਨਾਂ ਬਾਰੇ ਹਜੇ ਨਹੀਂ ਦੱਸ ਸਕਦੇ ਕੀ ਉਹਨਾਂ ਦਾ ਕੀ ਹੈਗਾ। ਤੇ ਡਿਟੇਲ 'ਚ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਪਰਚਾ ਦਰਜ ਕਰਕੇ 301 103 ਦਾ ਪਰਚਾ ਦਰਜ ਕਰਕੇ ਬਕਾਇਦਾ ਕਰ ਰਹੀ ਕੀ ਸੀ? ਸਰ ਮੌਤ ਵੀ ਹੋਈ ਹੈਗੀ ਕਿਸੇ ਦੀ? ਹਾਂ ਸੋ ਉਹ ਤਾਂ ਦੱਸਦਾ ਸੁਪਰੀਤ ਸਿੰਘ ਦੀ ਮੌਤ ਸਰੇ ਸੋਤੇ ਜਿਹੜਾ ਸੀਗਾ ਇਹ ਕਿਲੇ ਗੋਦਵਰਨ ਸੀਗਾ ਇਹ ਜਿਹਦਾ ਮਨੂੰ ਹਾਰਮਨ ਪਾਰਟੀ ਨੂੰ ਸੀ ਸਰ ਇੱਕ ਨਿੱਜੀ ਚੈਨਲ ਤੇ ਇਹ ਵੀ ਕਿਹਾ ਗਿਆ ਕਿ ਉੱਥੇ 30 ਤੋਂ 40 ਗੋਲੀਆਂ ਚੱਲੀਆਂ ਗਈਆਂ ਉਹ ਕੀ ਮੈਟਰ ਇਹ ਹਜੇ ਕਲੀਅਰ ਨਹੀਂ ਹੈਗਾ ਕਿੰਨੀਆਂ ਚੱਲੀਆਂ ਨੇ ਪਰ ਜੋ ਸਾਨੂੰ ਪਤਾ ਲੱਗਿਆ ਵੀ ਗੋਲੀਆਂ ਹੋਈਆਂ ਗੋਲੀਬਾਰੀ ਹੋਈ ਹੈ ਔਰ ਸਕੋਰਪੀਓ ਵਾਲਿਆਂ ਨੇ ਜਿਨ੍ਹਾਂ ਦੀ ਕਾਲੇ ਰੰਗ ਦੀ ਸਕੋਰਪੀਓ ਸੀਗੀ ਤੇ ਉਹਦੇ ਨੰਬਰ ਤੇ ਮਿੱਟੀ ਲੱਗੀ ਹੋਈ ਸੀ ਇਹ ਕਲੀਅਰ ਨਹੀਂ ਹੋ ਸਕਿਆ ਉਹ ਅਸੀਂ ਵੈਰੀਫਾਈ ਮੋਗਲੇ ਤੋਂ ਵੀ ਪਤਾ ਕਰ ਰਹੇ ਐਸਐਚਓ ਸਾਹਿਬ ਲੱਗੇ ਹੋਏ ਨੇ ਬੰਦੇ ਫੜੇ ਜਿਹੜੇ ਕਿੰਨੇ ਮਾਤ ਭਈਆ ਬੰਦੇ ਸੀ ਉਹਨੂੰ ਪਤਾ ਲੱਗਾ ਇਹਦੇ ਪਹਿਲਾਂ ਕਿ ਕਾਨੂੰਨੀ ਕਦਮਾਂ ਦੰਦੇ ਹੈਗਾ ਕਿ ਇਹ ਜਦ ਸਾਡੇ ਨੋਟਿਸ ਚ ਨਹੀਂ ਹੈਗਾ ਹਜੇ ਬਹੁਤ ਪ੍ਰੀਲੀਮਿਨਰੀ ਸਟੇਜ ਹੈ ਅਸੀਂ ਵੈਰੀਫਾਈ ਕਰ ਰਹੇ ਹਾਂ ਸਰ ਸਕਾਰਪੀਓ ਗੱਡੀ ਦੀ ਗੱਲ ਚੱਲੀ ਆ ਉਹਦੇ ਤੇ ਇਹ ਵੀ ਸੁਣਨ ਚ ਆਇਆ ਵੀ ਜਿਹੜਾ ਪਲਸ ਦਾ ਸਟicker ਲੱਗਾ ਸੀਗਾ ਜੀ ਇਹ ਮੇਰੇ ਮੇਰੇ ਧਿਆਨ ਚ ਨਹੀਂ ਆਇਆ ਜੇ ਹੋਏਗਾ ਤਾਂ ਉਹ ਫੜਨੀ ਸਾਡੇ ਲਈ ਸੌਖੀ ਹੋ ਜਾਏਗੀ ਸਰ ਪਹਿਲਾਂ ਵੀ ਕੱਲ ਵੀ ਇੱਥੇ ਗੁਰੇ ਚੱਲਣ ਦਾ ਮਾਮਲਾ ਸੰਭਦਾ ਆਇਆ ਸੀ ਅੱਜ ਫੇਰ ਇਹ ਵਾਰਤਾ ਸੁਹੀ ਪਿਛਲੇ ਮਾਮਲਿਆਂ ਦੇ ਵਿੱਚ ਕੋਈ ਜਾਣਕਾਰੀ ਹੈ ਤੁਹਾਡੇ ਕੋਲ ਜਿਹੜਾ ਅਪਡੇਟ ਕੀ ਹੈਗੀ ਜੀ ਪਿਛਲੇ ਜਿਹੜਾ ਮਾੜੀ ਮੁਸਫਾ ਚ ਗੋਲੀ ਚੱਲੀ ਸੀ ਕਿ ਜੀ ਉਹਦੇ ਚ ਅਸੀਂ 4 ਬੰਦੇ ਅਰੈਸਟ ਕਰ ਲਏ ਨੇ ਸਾਨੂੰ ਕਲੀਅਰ ਹੋ ਗਿਆ ਹੈ ਕਿਨੇ ਮੈਂ ਨਾ ਨਹੀਂ ਦੱਸਣਾ ਚਾਹਦਾ ਕਿਨੇ ਉਹ ਕਿਹੜਾ ਬੰਦਾ ਉਹਦੇ ਪਿੱਛੇ ਹੈਗਾ ਉਹ ਹਾਲ ਦੀ ਘੜੀ ਨਹੀਂ ਦੱਸ ਰਹੇ ਪਰ 4 ਬੰਦੇ ਅਸੀਂ ਉਸ ਚ ਅਰੈਸਟ ਪਾ ਲਏ ਫੋਨ ਕਮਾਓ ਕਾਰ ਬੈਠੇ ਪੀਜ਼ਾ ਖਾਓ ਹੁਣ ਬਾਗਾ ਪੁਰਾਣਾ ਵਿੱਚ ਵੀ ਖੁੱਲ ਗਿਆ ਹੈ ਅਰਮਾਨ ਪੀਜ਼ਾ ਜੀ ਹਾਂ ਨਿਹਾਲ ਸਿੰਘ ਵਾਲਾ ਤੋਂ ਬਾਅਦ ਹੁਣ ਤੁਹਾਡੇ ਸ਼ਹਿਰ ਵਿੱਚ ਤੁਹਾਡਾ ਆਪਣਾ ਅਰਮਾਨ ਦੀਜ਼ਾ